ਗੁਰੂ ਅਰਦਾਸ ਮਹਾਰਾਜ ਜੀ ਦੀ ਗੁਰੂ ਰੂਪਿਆਰੀ ਸਾਧ ਸੰਗਤ ਜੀ ਜੈ ਗੁਰਦੇਵ ਧੰ ਗੁਰਦੇਵ ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਤਨ ਤਨ ਜਗਤ ਗੁਰੂ ਸਤਗੁਰੂ ਅਰਦਾਸ ਮਹਾਰਾਜੀ ਮਾਨਵਤਾ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਜਿਹੜਾ ਜੀਵ ਸ਼ਰੀਰ ਦੇ ਨਾਲ ਛੁੱਟੀ ਪ੍ਰੀਤ ਤਿਆਗ ਕੇ ਸੱਚ ਦੇ ਮਾਰਗ ਤੇ ਚੱਲਦਾ ਹੈ ਪਰਮਾਤਮਾ ਦਾ ਨਾਮ ਜਪਦਾ ਹੈ ਤੈਸੇ ਸ਼ਰੀਰ ਦੇ ਨਾਲ ਛੁੱਟੀ ਪ੍ਰੀਤ ਛੱਡ ਕੇ ਐਸੇ ਸ਼ਰੀਰ ਦੇ ਵਿੱਚ ਜੋ ਪਰਮ ਪਿਤਾ ਪਰਮਾਤਮਾ ਬੈਠਾਇਆ ਉਸ ਦੇ ਨਾਲ ਸੱਚੀ ਪ੍ਰੀਤ ਲਗਾ ਲੈਂਦਾ ਹੈ ਤਾਂ ਸਾਧ ਸੰਗਤ ਜੀ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਭਾਈ ਉਹ ਜਮਦੂਤਾਂ ਦੇ ਭੈ ਤੋਂ ਰਹਿਤ ਹੋ ਕੇ ਉਹ ਇਸ ਪਵ ਸਾਗਰ ਤੋਂ ਪਾਰ ਹੋ ਜਾਂਦਾ ਹੈ ਤੇ ਸਾత్సੰਗ ਜੀ ਜੋ ਝੂਠੀਆਂ ਪ੍ਰੀਤਾਂ ਇਸ ਸਰੀਰ ਦੇ ਨਾਲ ਲਾ ਲੈਂਦੇ ਨੇ ਐਸੇ ਸਰੀਰ ਨੂੰ ਤਿਤਕ ਤ੍ਰਿਪਤ ਕਰਨ ਵਾਸਤੇ ਮਨ ਦੀਆਂ ਜੋ ਗੱਲਾਂ ਨੇ ਉਸ ਦੇ ਮਗਰ ਲੱਗ ਕੇ ਇਹ ਜੋ ਬਹੁਤੇ ਜੀਵ ਨੇ ਸਾత్సੰਗ ਜੀ ਖੁਆਰ ਹੋ ਰਹੇ ਨੇ ਆਪਣੇ ਜੀਵਨ ਨੂੰ ਬਰਬਾਦ ਕਰ ਰਹੇ ਨੇ ਕੋਈ ਲਾਲਚ ਦੇ ਵਿੱਚ ਕੋਈ ਦੁਸ਼ ਦੇ ਵਿੱਚ ਸਾత్సੰਗ ਜੀ ਕੋਈ ਵਾਸ਼ਨਾ ਦੇ ਵਿੱਚ ऐसे शरीर ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਨ ਵਾਸਤੇ ਜੋ ਬੋਧੇ ਜੀਵ ਨੇ ਉਹ ਗਲਤ ਰਾਹ ਤੇ ਤੁਰ ਪੈਂਦੇ ਨੇ ਬਹੁਤ ਥੋੜੇ ਜੀਵ ਨੇ ਸਾਧ ਸੰਗਤ ਜੀ ਜੋ ਗੁਰੂ ਦੀ ਗੱਲ ਕਰਦੇ ਨੇ ਗੁਰੂ ਦੀ ਗੱਲ ਨੂੰ ਪੜ੍ਹਦੇ ਨੇ ਪਾਵਨ ਪਵਿੱਤਰ ਬਾਣੀ ਦੇ ਵਿੱਚ ਤੇ ਉਸ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲਦੇ ਨੇ ਚਮਰਟਾ ਗਾਠ ਨਾ ਜਨਈ ਲੋਗ ਗਠਾਵੈ ਪਨਹੀ ਰਹਾਓ ਸਾ ਸੰਗਤ ਜੀ ਸਤਿਗੁਰੂ ਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਚਮੜੇ ਨਾਲ ਮੜੇ ਹੋਏ ਸਰੀਰ ਨਾਲ ਮੈਂ ਝੁੱਠੀ ਪ੍ਰੀਤ ਕਰਨੀ ਨਹੀਂ ਜਾਣਦਾ ਇਹ ਜੋ ਸੰਸਾਰ ਦੇ ਲੋਕ ਨੇ ਮੇਰੇ ਕੋਲ ਸਰੀਰ ਰੂਪੀ ਜੁੱਤੀ ਗੰਡਾਉਣ ਲਈ ਆਉਂਦੇ ਨੇ ਭਾਵ ਪਦਾਰਥਾਂ ਨਾਲ ਝੁੱਠੀ ਗੰਡ ਪਾਉਣ ਲਈ ਆਉਂਦੇ ਨੇ ਇਹ ਬਹੁਤ ਵੱਡਾ ਸੱਚ ਹੈ ਸਾਧ ਸੰਗਤ ਜੀ ਕਿਤੇ ਵੀ ਕੋਈ ਸੰਤ ਮਹਾਪੁਰਸ਼ ਬੈਠਾ ਹੋਵੇ ਨਾ ਕਿਸੇ ਵੀ ਥਾਂ ਤੇ ਤੇ ਸਾਧ ਸੰਗਤ ਜੀ ਜੋ ਧਾਰਮਿਕ ਸਥਾਨ ਨੇ ਬਹੁਤੇ ਜੀਵ ਸਿਰਫ ਐਸ ਕਰਕੇ ਜਾਂਦੇ ਨੇ ਕਿ ਭਾਈ ਕਿਸੇ ਨੂੰ ਪੁੱਤ ਚਾਹੀਦਾ ਆ ਕਿਸੇ ਨੂੰ ਬਹੁਤ ਵੱਡਾ ਬਿਜ਼ਨਸ ਚਾਹੀਦਾ ਹੈ ਕਿਸੇ ਨੂੰ ਪੈਸਾ ਚਾਹੀਦਾ ਆ ਤੇ ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਬੋਤੇ ਜੀ ਮੇਰੇ ਕੋਲ ਇਸ ਲਈ ਆਉਂਦੇ ਨੇ ਕਿਉਂਕਿ ਉਹਨਾਂ ਦੇ ਜੋ ਸੰਸਾਰ ਦੇ ਕਾਰਜ ਨੇ ਉਹ ਰੁਕੇ ਹੋਏ ਨੇ ਉਹ ਸੰਸਾਰ ਦੇ ਕਾਰਜ ਕਰਨ ਵਾਸਤੇ ਸਾਡੇ ਕੋਲ ਆਉਂਦੇ ਨੇ ਤੇ ਸਾਧ ਸੰਗਤ ਜੀ ਅਸੀਂ ਦੇਖਿਆ ਹੀ ਹੈ ਕਿ ਲੋਕ ਧਾਰਮਿਕ ਸਥਾਨਾਂ ਤੇ ਜਾਂਦੇ ਨੇ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਦੇ ਨੇ ਤੇ ਮੰਗਦੇ ਕੀ ਨੇ ਸੰਸਾਰਿਕ ਚੀਜ਼ਾਂ ਤੇ ਸਤਿਗੁਰੂ ਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਇਹ ਜੋ ਜੀਵ ਨੇ ਨਾ ਇਨਾਂ ਨੂੰ ਪ੍ਰਮਾਤਮਾ ਤੋਂ ਸੰਤਾਂ ਮਹਾਪੁਰਸ਼ਾਂ ਤੋਂ ਮੰਗਣਾ ਵੀ ਨਹੀਂ ਜੀ ਹੁੰਦਾ ਜਿਵੇਂ ਸਤਗੁਰੂ ਅਰਦਾਸ ਮਹਾਰਾਜ ਜੀ ਪ੍ਰਮਾਤਮਾ પાસે ਮੰਗਦੇ ਨੇ ਸੰਤ ਚੀ ਸੰਗਤ ਸੰਤ ਕਥਾਰਸ ਸੁਖ ਸਾਗਰ ਸੂਤਰ ਚਿੰਤਾ ਮਨ ਕਾਮ ਦੇਨ ਬਸ ਜੱਕ ਚਾਰ ਪਦਾਰਤ ਅਸ਼ਟ ਦਸਾ ਸਿੱਧ ਨਵ ਨਿੰਦ ਕਰਤਲ ਤੱਕ ਕਿ ਭਾਈ ਅਸੀਂ ਪ੍ਰਮਾਤਮਾ ਤੋਂ ਸੰਸਾਰਿਕ ਚੀਜ਼ਾਂ ਮੰਗਦੇ ਹਾਂ ਤੇ ਜਿਸ ਪ੍ਰਮਾਤਮਾ ਤੋਂ ਵਸਤੂਆਂ ਮੰਗਦੇ ਆ ਨਾ ਸਾਧ ਸੰਗਤ ਜੀ ਤੇ ਜੇ ਅਸੀਂ ਉਸ ਪਰਮਾਤਮਾ ਨੂੰ ਹੀ ਮੰਗ ਲਈਏ ਉਸ ਪਰਮ ਪਿਤਾ ਪਰਮਾਤਮਾ ਨੂੰ ਹੀ ਪ੍ਰਾਪਤ ਕਰ ਲਈਏ ਸਾਧ ਸੰਗਤ ਜੀ ਤਾਂ ਫੇਰ ਸਾਨੂੰ ਇਹ ਜੋ ਸੰਸਾਰਕ ਚੀਜ਼ਾਂ ਨੇ ਉਹ ਮੰਗਣ ਦੀ ਲੋੜ ਹੀ ਨਹੀਂ ਜੀ ਪੈਣੀ ਬਿਨ ਬੋਲਿਆਂ ਸਭ ਕੁਝ ਜਾਣਦਾ ਕਿ ਭਾਈ ਉਹ ਪਰਮ ਪਿਤਾ ਪਰਮਾਤਮਾ ਨੂੰ ਸਭ ਪਤਾ ਆ ਕਿਸ ਨੂੰ ਕੀ ਚਾਹੀਦਾ ਤੇ ਕਿਸ ਨੂੰ ਕੀ ਨਹੀਂ ਜੀ ਚਾਹੀਦਾ ਸਾਧ ਸੰਗਤ ਜੀ ਇੱਕ ਛੋਟਾ ਜਿਹਾ ਬੱਚਾ ਜਿਵੇਂ ਸਾਨੂੰ ਕੁਝ ਪ੍ਰਾਪਤ ਨਾ ਹੋਵੇ ਨਾ ਜੇ ਕਿਸੇ ਅਸੀਂ ਦਰਤੇ ਜਾਂਨੇ ਆ ਧਾਰਮਿਕ ਸਥਾਨ ਤੇ ਜਾਂਨੇ ਆ ਸੰਤਾ ਮਹਾਪੁਰਸ਼ਾਂ ਕੋਲ ਜਾਂਨੇ ਆ ਸਾਧ ਸੰਗਤ ਜੀ ਜੇ ਸਾਨੂੰ ਨਾ ਉਹ ਤੋਂ ਪ੍ਰਾਪਤ ਹੋਵੇ ਤਾਂ ਸਾਡੇ ਮਨ ਦੇ ਵੀ ਸ਼ੰਕਾ ਜਾਂਦੀ ਹੈ ਅਸੀਂ ਆਪਣੇ ਆਪ ਦੇ ਅੰਦਰ ਨਹੀਂ ਜੇ ਝਾਕ ਕੇ ਵੇਖਦੇ ਕਿ ਭਾਈ ਕਮੀ ਸਾਡੇ ਅੰਦਰ ਵੀ ਹੋ ਸਕਦੀ ਹੈ ਹੋ ਸਕਦਾ ਸਾਡੀ ਝੋਲੀ ਓਡੀ ਨਾ ਹੋਈ ਹੋਵੇ ਹੋ ਸਕਦਾ ਭਾਈ ਸਾਡੀ ਝੋਲੀ ਹੀ ਛੋਟੀ ਹੋਵੇ ਸ਼ਰਦਾ ਘੱਟ ਹੋਵੇ ਸਾਡੇ ਏਡੇ ਕਰਮ ਹੀ ਨਾ ਹੋਣ ਸਾਧ ਸੰਗਤ ਜੀ ਇਹ ਤਨ ਤਨ ਜਗਤ ਗੁਰੂ ਸਤਗੁਰੂ ਦਾਸ ਮਹਾਰਾਜ ਜੀ ਸਾਨੂੰ ਇਹੀ ਸਮਝਾ ਰਹੇ ਨੇ ਚਮਰਠਾ ਗਾਠ ਨ ਜਨਹੀ ਲੋਕ ਗਠਾਵੈ ਪਨਹੀ ਰਹਾਓ ਸਾਧ ਸੰਗਤ ਜੀ ਜਿਵੇਂ ਇੱਕ ਛੋਟਾ ਜਿਹਾ ਬੱਚਾ ਅੱਗ ਨੂੰ ਦੇਖ ਕੇ ਬੜਾ ਖੁਸ਼ ਹੁੰਦਾ ਹੈ ਤੇ ਉਸ ਨੂੰ ਨਹੀਂ ਜੇ ਪਤਾ ਹੁੰਦਾ ਭਾਈ ਇਹ ਜੋ ਅੱਗ ਹੈ ਉਹ ਸਾਡੇ ਸਰੀਰ ਦੇ ਲਈ ਖਤਰਨਾਕ ਹੈ ਨੁਕਸਾਨਦਾਇਕ ਹੈ ਉਹ ਅੱਗ ਦੇ ਜੋ ਕੋਲੇ ਨੇ ਉਸ ਨੂੰ ਦੇਖ ਕੇ ਜੋ ਲਾਲ ਲਾਲ ਕੋਲੇ ਦਿਖਦੇ ਨੇ ਸਾਧ ਸੰਗਤ ਜੀ ਮਨ ਉਹਦਾ ਪ੍ਰਸੰਨ ਹੁੰਦਾ ਹੈ ਉਹ ਉਹਦੇ ਵੱਲ ਆਕਰਸ਼ਿਤ ਹੁੰਦਾ ਉਹਦੇ ਵੱਲ ਭੱਜਦਾ ਹੈ ਤੇ ਜਦੋਂ ਉਸ ਨੂੰ ਚੱਕਣ ਦੀ ਕੋਸ਼ਿਸ਼ ਕਰਦਾ ਉਸ ਦੇ ਮਾਤਾ ਪਿਤਾ ਉਸ ਨੂੰ ਫੜਦੇ ਨੇ ਉਸ ਨੂੰ ਰੋਕਦੇ ਨੇ ਸਾਧ ਸੰਗਤ ਜੀ ਤੇ ਉਸ ਬੱਚਾ ਜੋ ਬੱਚਾ ਉਸ ਅੱਗ ਨੂੰ ਫੜਨਾ ਚਾਹੁੰਦਾ ਹੈ ਕੋਲਿਆਂ ਨੂੰ ਚੱਕਣਾ ਚਾਹੁੰਦਾ ਆ ਭਾਈ ਉਸ ਨੂੰ ਦੁੱਖ ਲੱਗਦਾ ਹੈ ਉਹ ਰੋਂਦਾ ਹੈ ਪਰ ਸਾਧ ਸੰਗਤ ਜੀ ਮਾਤਾ ਪਿਤਾ ਨੂੰ ਤਾਂ ਪਤਾ ਹੈ ਨਾ ਕਿ ਭਾਈ ਇਹ ਅੱਗ ਇਹ ਸੱਗ ਦੇ ਵਿੱਚ ਜੇ ਉਹ ਹੱਥ ਪਾਵੇਗਾ ਨਾ ਉਸ ਦਾ ਜੋ ਹੱਥ ਆ ਉਹ ਸੜ ਜਾਵੇਗਾ ਉਸ ਦਾ ਨੁਕਸਾਨ ਹੁੰਦਾ ਹੈ ਪਰ ਬੱਚੇ ਨੂੰ ਨਹੀਂ ਜੇ ਪਤਾ ਹੈ ਮੇਰੇ ਲਈ ਨੁਕਸਾਨਦਾਇਕ ਹੈ ਤੇ ਇਹੀ ਸਾਧ ਸੰਗਤ ਜੀ ਅਸੀਂ ਪ੍ਰਮਾਤਮਾ ਦੇ ਦਰਬਾਰ ਤੇ ਜਾ ਕੇ ਅਨੇਕਾਂ ਚੀਜ਼ਾਂ ਮੰਗਦੇ ਹਾਂ ਤੇ ਜਦੋਂ ਸਾਨੂੰ ਚੀਜ਼ ਨਾ ਮਿਲੇ ਨਾ ਸਾਡੇ ਮਨ ਦੇ ਵਿੱਚ ਗੁੱਸਾ ਆਉਂਦਾ ਹੈ ਸਾਡੇ ਮਨ ਦੇ ਵਿੱਚ ਫਿਰ ਸ਼ੰਕਾ ਆਉਂਦੀ ਅਸੀਂ ਰੋਂਦੇ ਵੀ ਹਾਂ ਕੁਰਲਾਂਦੇ ਵੀ ਹਾਂ ਮਨ ਦੇ ਵਿੱਚ ਅਫਸੋਸ ਕਰਦੇ ਹਾਂ ਕਿ ਮੈਂ ਕਿੰਨੇ ਸਾਲ ਹੋ ਗਏ ਸੇਵਾ ਕਰਦੇ ਨੂੰ ਮੈਂ ਐਨੀ ਸੇਵਾ ਕੀਤੀ ਹੈ ਮੈਂ ਤਨ ਦੀ ਮਨ ਦੀ ਪੈਸੇ ਦੀ ਸੇਵਾ ਕੀਤੀ ਪਰ ਮੇਰੀ ਮਨੋਂ ਕਾਮਨਾ ਪੂਰੀ ਨਹੀਂ ਹੋ ਰਹੀ ਤਾਂ ਸਾਧ ਸੰਗਤ ਜੀ ਸਤਿਗੁਰ ਜੀ ਫਰਮਾਉਂਦੇ ਨੇ ਭਾਈ ਉਸ ਪਰਮ ਪਿਤਾ ਪਰਮਾਤਮਾ ਨੂੰ ਸਭ ਪਤਾ ਆ ਕਿਸ ਨੂੰ ਕੀ ਚਾਹੀਦਾ ਹੈ ਅਸੀਂ ਮਿਹਨਤ ਕਰਨੀ ਹੈ ਸਾਧ ਸੰਗਤ ਜੀ ਅਸੀਂ ਸੇਵਾ ਵੀ ਕਰਨੀ ਹੈ ਸਿਮਰਨ ਵੀ ਕਰਨਾ ਹੈ ਪ੍ਰਸਾਦ ਸੰਗਤ ਜੀ ਜੇ ਅਸੀਂ ਮੰਗਣਾ ਹੈ ਅਸੀਂ ਪ੍ਰਮਾਤਮਾ ਨੂੰ ਹੀ ਕਿਉਂ ਨਾ ਮੰਗ ਲਈਏ ਤੇ ਸਤਿਗੁਰੂ ਜੀ ਸਾਨੂੰ ਇਹ ਸਮਝਾ ਰਹੇ ਨੇ ਕਿ ਭਾਈ ਸੰਸਾਰ ਦੇ ਲੋਕ ਮੇਰੇ ਕੋਲ ਆਉਂਦੇ ਨੇ ਪਰ ਆਉਂਦੇ ਕਿਉਂ ਨੇ ਸੱਚੀ ਪ੍ਰੀਤ ਲਈ ਨਹੀਂ ਜਿਹਾਉਂਦੇ ਬਹੁਤੇ ਲੋਕ ਕੋਈ ਵਿਰਲਾ ਹੀ ਹੈ ਜੋ ਮੇਰੇ ਕੋਲ ਸੱਚੀਆਂ ਪ੍ਰੀਤਾਂ ਲਾਉਣ ਵਾਸਤੇ ਆਉਂਦਾ ਹੈ ਚਮਰੱਠਾ ਗਾਠ ਨਾ ਜਨਈ ਲੋਕ ਗਠਾਵੇ ਪਨੀ ਕਿ ਭਾਈ ਸਰੀਰ ਰੂਪੀ ਜੋ ਜੁੱਤੀ ਗੰਡਾਉਣ ਲਈ ਭਾਵ ਪਦਾਰਥਾਂ ਨਾਲ ਛੁੱਟੀ ਗੰਡ ਪਾਉਣ ਲਈ ਆਉਂਦੇ ਨੇ ਆਰ ਨਹੀਂ ਜਹ ਤੋਪੋ ਨਹੀਂ ਰਾਂਬੀ ਠਾਉ ਰੋਪੋ ਆਰ ਨਹੀਂ ਜੋ ਤੋਪੋ ਨਹੀਂ ਰਾਂਬੀ ਠਾਉ ਰੋਪੋ ਸਾਤ ਸੰਗਤ ਜਿਕੇ ਸਤਿਗੁਰੂ ਦਾਸ ਮਹਾਰਾਜ ਜੀ ਸਮਝਾ ਰਹੇ ਨੇ ਕਿ ਭਾਈ ਮੇਰੇ ਕੋਲ ਤਿੱਖਣ ਬੁੱਧੀ ਰੂਪੀ ਯਾਰ ਨਹੀਂ ਹੈ ਜਿਸ ਨਾਲ ਮੈਂ ਇਸ ਸਰੀਰ ਨਾਲ ਝੁੱਠੀ ਗੰਢ ਤਲਪ ਕਰਾਂ ਨਾ ਹੀ ਮੇਰੇ ਕੋਲ ਰੰਮੀ ਭਾਵ ਕਟਵੜ ਕਰਨ ਵਾਸਤੇ ਭਾਈ ਕੋਈ ਚਲਾਕ ਗੱਲਾਂ ਨੇ ਉਲਟੀਆਂ ਸਿੱਧੀਆਂ ਧੋਕੀਆਂ ਧੋਖੇ ਵਾਲੀਆਂ ਗੱਲਾਂ ਨੇ ਮੇਰੇ ਕੋਲ ਕੋਈ ਕੱਕ ਵਿਦਿਆ ਵੀ ਨਹੀਂ ਜਿਸ ਨਾਲ ਪਦਾਰਤ ਰੂਪੀ ਚਮੜੇ ਦੀ ਟਾਕੀ ਨੂੰ ਚਿੱਲੂ ਸਵਾਰ ਕੇ ਭਾਈ ਉਸ ਦੀ ਜੋ ਸ਼ਰੀਰ ਰੂਪੀ ਜੁੱਤੀ ਉੱਪਰ ਲਗਾ ਸਕਾਂ ਪਾਵੋ 사త్సੰਗ ਦੇ ਸਤਗੁਰ ਜੀ ਸਮਝਾਉਂਦੇ ਨੇ ਭਾਈ ਸੰਸਾਰ ਦੇ ਵਿੱਚ ਲੋਕ ਨੇ ਜੋ ਸਾਧੂਆਂ ਦੇ ਭੇਖ ਦੇ ਵਿੱਚ ਨੇ ਦੇਖਣ ਦੇ ਵਿੱਚ ਉਹ ਸਾਧੂਆਂ ਵਰਗੇ ਲੱਗਦੇ ਲੋਕ ਜਾਂਦੇ ਵੀ ਨਹੀਂ ਇਸ 사త్సੰਗ ਜੁਨਾ ਸਾਧੂਆਂ ਕੋਲ ਉਹ ਆਪਣੀਆਂ ਚਲਾਕ ਗੱਲਾਂ ਦੇ ਵਿੱਚ ਜੋ 마ਸੂਮ ਲੋਕ ਨੇ ਅਣਜਾਣ ਲੋਕ ਨੇ ਉਹਨਾਂ ਨੂੰ ਆਪਣੀ ਗੱਲਾਂ ਦੇ ਵਿੱਚ ਫਸਾ ਲੈਂਦੇ ਨੇ ਇਸ ਸਾ ਸੰਗਤ ਜੀ ਗੱਲਾਂ ਦੇ ਵਿੱਚ ਫਸਾ ਕੇ ਉਹਨਾਂ ਨੂੰ ਲੁੱਟਦੇ ਪਏ ਨੇ ਜੇ ਆਪਾਂ ਗੁਰਬਾਣੀ ਦੇ ਅਨੁਸਾਰ ਦੇਖੀਏ ਸਾ ਸੰਗਤ ਜੀ ਗੁਰਬਾਣੀ ਸਾਨੂੰ ਵਹਿਮਾ ਭਰਮਾ ਡੰਬਰਾ ਪਖੰਡਾ ਚੋਂ ਕਢਦੀ ਹੈ ਤੇ ਬਹੁਤੇ ਸਾਡੇ ਨੇ ਸਾਧੂ ਨੇ ਬਹੁਤੇ ਸੰਤ ਨੇ ਸਾ ਸੰਗਤ ਜੀ ਜੋ ਆਪਣੇ ਆਪ ਨੂੰ ਸਾਧੂ ਸੰਤ ਕਹਿੰਦੇ ਨੇ ਪਰ ਲੋਕਾਂ ਨੂੰ ਵਹਿਮਾ ਭਰਮਾ ਡੰਬਰਾ ਪਖੰਡਾ ਚ ਪਾ ਰਹੇ ਨੇ ਜਿੰਨੇ ਵੀ ਸਾਡੇ ਰੈਬਰ ਹੋਏ ਨੇ ਗੁਰੂ ਹੋਏ ਨੇ ਭਾਈ ਉਹ ਸਾਨੂੰ ਵਹਿਮਾ ਭਰਮਾ ਡੰਬਰਾ ਪਖੰਡਾ ਚੋਂ ਕਢਦੇ ਨੇ ਤੇ ਅਸਲੀ ਸਤਗੁਰੂ ਜੀ ਫਰਮਾਉਂਦੇ ਨੇ ਭਾਈ ਮੇਰੇ ਕੋਲੇ ਦੁਨੀਆਂ ਵਾਂਗੂ ਚਲਾਕ ਗੱਲਾਂ ਨਹੀਂ ਐ ਮੈਂ ਸੱਚ ਦਾ ਵਪਾਰੀ ਆ ਮੇਰੇ ਕੋਲ ਸਿਰਫ ਸੱਚੀਆਂ ਗੱਲਾਂ ਹੀ ਨੇ ਕੋ ਬਨਜਾਰੋ RAM ਕੋ ਮੇਰਾ ਟਾਂਡਾ ਲਾਦਿਆ ਜਾਇ ਰੇ ਹੋ ਬਨਜਾਰੋ RAM ਕੋ ਸਹਿਜ ਕਰੋ ਵਪਾਰ ਮੈਂ RAM ਨਾਮ ਤਨ ਲਾਦਿਆ ਬਿਕਲਾ ਦੀ ਸੰਸਾਰ ਕਿ ਭਾਈ ਮੈਂ ਸੱਚ ਦਾ ਵਪਾਰੀ ਆ ਮੇਰੇ ਗੱਡੇ ਤੇ ਜੋ ਸਮਾਨ ਲੱਦਿਆ ਹੋਇਆ ਆ ਉਹ ਸੱਚ ਦਾ ਹੈ ਇਹ ਜੋ ਸੰਸਾਰ ਦੇ ਬਹੁਤੇ ਲੋਕ ਨੇ ਨਾ ਵਿਖਲਾਦੀ ਸੰਸਾਰ ਇਹਨਾਂ ਨੇ ਆਪਣੇ ਗੱਡੇ ਦੇ ਉੱਪਰ ਲਾਲਚ ਵਾਸ਼ਨਾ ਤੇ ਅਨੇਕਾਂ ਪ੍ਰਕਾਰ ਦਾ ਜੋ ਸਮਾਨ ਲੱਦਿਆ ਹੋਇਆ ਪਰ ਭਾਈ ਮੇਰੇ ਗੱਡੇ ਦੇ ਉੱਪਰ ਤਾਂ ਸੱਚ ਦਾ ਸਮਾਨ ਹੈ ਕੋਬਨ ਜਾਰੋ RAM ਕੋ ਮੇਰਾ ਟਾਂਡਾ ਲੱਦਿਆ ਜਾਇ ਰੇ ਤੇ ਭਾਈ ਕੋਈ ਹੈ ਸੱਚ ਦੇ ਨਾਮ ਦਾ ਵਪਾਰੀ ਮੇਰਾ ਤਾਂ ਗੱਡਾ ਹੀ ਲੱਦਿਆ ਹੋਇਆ ਹੈ ਸਮਾਨ ਦੇ ਨਾਲ ਪਰ ਮੇਰੇ ਕੋਲੇ ਜੋ ਵਪਾਰ ਹੈ ਸਾਧ ਸੰਗਤ ਜੀ ਉਹ ਸੱਚ ਦਾ ਹੈ ਮੇਰੇ ਕੋਲ ਝੂਠ ਦਾ ਵਪਾਰ ਨਹੀਂ ਹੈ ਸਾਧ ਸੰਗਤ ਜੀ ਲੋਕ ਜਾਣਦੇ ਨੇ ਸਾਧ ਸੰਗਤ ਜੀ ਬਹੁਤੇ ਡੇਰਿਆਂ ਦੇ ਵਿੱਚ ਬਹੁਤੇ ਸਾਧੂ ਸੰਤਾਂ ਦੇ ਕੋਲ ਤੇ ਅਸੀਂ ਇੱਕ ਗੱਲ ਯਾਦ ਰੱਖਣੀ ਹੈ ਜੇਕਰ ਸਾਨੂੰ ਕੋਈ ਸਾਧੂ ਸੰਤ ਮਿਲਦਾ ਹੈ ਜੇਕਰ ਉਹ ਪ੍ਰਮਾਤਮਾ ਦਾ ਪਤਾ ਸਾਨੂੰ ਅੰਦਰ ਹੀ ਦੱਸਦਾ ਹੈ ਭਾਈ ਪਹਿਲਾਂ ਤਾਂ ਸਾਧ ਸੰਗਤ ਜੀ ਉਹੀ ਸਾਧੂ ਪੂਰਾ ਹੈ ਜਿਸ ਨੇ ਆਪ ਕਮਾਈ ਕੀਤੀ ਹੋਵੇ ਆਪ ਆਪਣੇ ਅੰਦਰੋਂ ਉਸ ਪਰਮ ਪਿਤਾ ਪਰਮਾਤਮਾ ਦੀ ਖੋਜ ਕੀਤੀ ਹੋਵੇ ਸਾਧ ਸੰਗਤ ਜੀ ਤੇ ਜੋ ਸਾਧੂ ਸੰਤ ਨੇ ਆਪਣੇ ਅੰਦਰੋਂ ਕਮਾਈ ਕੀਤੀ ਹੋਵੇ ਸਾਧ ਸੰਗਤ ਜੀ ਆਪਣੇ ਅੰਦਰੋਂ ਪਰਮ ਪਿਤਾ ਪਰਮਾਤਮਾ ਨੂੰ ਪਾਇਆ ਹੋਵੇ ਫਿਰ ਉਹ ਦੁਨੀਆ ਨੂੰ ਵਹਿਮਾ ਪਰਮਾ ਡੰਬਰਾ ਪਖੰਡਾ ਦੇ ਵਿੱਚ ਨਹੀਂ ਜੇ ਪੰਦਾ ਸਾਧ ਸੰਗਤ ਜੀ ਫਿਰ ਉਹ ਲੋਕਾਂ ਨੂੰ ਗੁੰਮਰਾਹ ਨਹੀਂ ਜੇ ਕਰਦਾ ਆਰ ਨਹੀਂ ਜਹ ਤਉ ਪਉ ਨਹੀਂ ਰਾਮ ਬਿਠਾਉ ਰੋਪਉ ਕਿ ਆ ਸਤਿਗੁਰੂ ਜੀ ਇਹੀ ਸਮਝਾ ਰਹੇ ਨੇ ਕਿ ਭਾਈ ਮੇਰੇ ਕੋਲੇ ਸੰਸਾਰ ਵਾਂਗੂ ਚਲਾਕ ਗੱਲਾਂ ਨਹੀਂ ਨੇ। ਨਾ ਹੀ ਮੇਰੇ ਕੋਲ ਕੋਈ ਤਿੱਖਣ ਬੁੱਧੀ ਐ। ਕਿ ਭਾਈ ਜਿਸ ਨਾਲ ਮੈਂ ਲੋਕਾਂ ਨੂੰ ਠੱਗਾ ਮੈਂ ਸੱਚ ਦਾ ਵਪਾਰੀ ਹਾਂ। ਤੇ ਸਾਧ ਸੰਗਤ ਜੀ ਇਹ ਸੱਚ ਦੇ ਵਪਾਰੀ ਹੁੰਦੇ ਨੇ ਜੋ ਸਬਦ ਦਾ ਭਲਾ ਮੰਗਦੇ ਨੇ। ਇਹ ਸੱਚ ਦੇ ਵਪਾਰੀ ਹੁੰਦੇ ਨੇ ਜੋ ਜੀਵਾਂ ਨੂੰ ਵਹਿਮਾ ਪਰਮਾ ਡੰਬਰਾ ਪਖੰਡਾਂ ਦਾ ਵਿੱਚੋਂ ਕੱਢ ਕੇ ਸੱਚ ਦਾ ਰਸਤਾ ਦਿਖਾਉਂਦੇ। ਨਹੀਂ ਤਾਂ ਜਿਸ ਸਮੇਂ ਸਤਗੁਰਵਦਾਸ ਮਹਾਰਾਜ ਜੀ ਨੇ ਅਵਤਾਰ ਧਾਰਨ ਸਾਧ ਸੰਗਤ ਜੀ ਬਹੁਤ ਮੰਦ ਭਾਗੀ ਗੱਲ ਹੈ ਕਿ ਭਾਈ ਉਸ ਸਮੇਂ ਬਹੁਤ ਵੱਡੇ ਵਰਗ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ ਜੋ ਹੱਥੀ ਕਿਰਤ ਕਰਨ ਵਾਲੇ ਲੋਕ ਸੰਸਾਧ ਸੰਗਤ ਜੀ ਉਹਨਾਂ ਨੂੰ ਸ਼ੁੱਧਰ ਬਣਾ ਦਿੱਤਾ ਗਿਆ ਤੇ ਸਾਧ ਸੰਗਤ ਜੀ ਜੋ ਸਾਡੇ ਲੋਕ ਸਨ ਉਹਨਾਂ ਨੇ ਆਪਣੇ ਆਪ ਨੂੰ ਬਹੁਤੇ ਲੋਕਾਂ ਨੇ ਸ਼ੁੱਧਰ ਮੰਨ ਵੀ ਲਿਆ ਸੀ ਬਹੁਤਾ ਭੇਦ ਭਾਵ ਅਸੀਂ ਛੱਲਿਆ ਯਾਰ ਕਈ ਪ੍ਰਕਾਰ ਦੀਆਂ ਜੋ ਚੀਜ਼ਾਂ ਸਨ ਉਸ ਤੋਂ ਅਸੀਂ ਵਾਂਝੇ ਸੀ ਸਿੱਖਿਆ ਦੇ ਦਰਵਾਜ਼ੇ ਧਾਰਮਿਕ ਦਰਵਾਜ਼ੇ ਤੇ ਸਾਫ ਸੰਗਤ ਦੀ ਰਾਜਨੀਤਿਕ ਸਮਾਜਿਕ अनेका ਪ੍ਰਕਾਰ ਦੇ ਜੋ ਭੇਦ ਭਾਵ ਸਾਡੇ ਨਾਲ ਹੋਏ ਤੇ ਸਤਿਗੁਰੂ ਦਾਸ ਮਹਾਰਾਜ ਜੀ ਨੇ ਉਸ ਸਮੇਂ ਕ੍ਰਾਂਤੀਕਾਰੀ ਵਿਗਲ ਵਜਾਇਆ ਸਤਿਗੁਰ ਨਾਮਦੇਵ ਮਹਾਰਾਜ ਸਤਿਗੁਰ ਕਬੀਰ ਮਹਾਰਾਜ ਸਤਿਗੁਰ ਨਾਨਕ ਦੇ ਮਹਾਰਾਜ ਸਤਿਗੁਰ ਸਦਨਾ ਜੀ ਸਤਿਗੁਰ ਸੈਨ ਜੀ ਸਤਿਗੁਰ ਤਰਲੋਚਨ ਜੀ ਸਾਤਸੰਗਤ ਜੀ ਜਿੰਨੇ ਵੀ ਸਾਡੇ ਰਹਿਬਰ ਹੋਏ ਨੇ ਸਪਨਾ ਨੇ ਆਵਾਜ਼ ਉਠਾਈ ਲੋਕਾਂ ਨੂੰ ਸਮਝਾਇਆ ਸੱਚ ਦਾ ਪ੍ਰਚਾਰ ਕੀਤਾ ਬਹੁਤੇ ਲੋਕਾਂ ਨੂੰ ਸਾਤਸੰਗਤ ਜੀ ਸੱਚ ਦੇ ਰਸਤੇ ਤੇ ਪਾਇਆ ਜਾਤ ਪਾਤ ਦੇ ਖਿਲਾਫ ਵਹਿਮਾਂ ਪਰਮਾਡੰਮਰਾ ਪਖੰਡਾਂ ਦੇ ਖਿਲਾਫ ਸਾਤਸੰਗਤ ਜੀ ਇਸ ਸਰੀਰ ਨਾਲ ਸਾਤਸੰਗਤ ਜੀ ਜੋ ਪ੍ਰੀਤ ਲਾਈ ਬੈਠੀ ਹੈ ਨਾ ਅਸੀਂ ਐਸ ਨਾਲ ਤੋੜ ਕੇ ਸਤਿਗੁਰੂ ਜੀ ਫਰਮਾਉਂਦੇ ਭਾਈ ਜੋ ਇਸ ਦੇ ਅੰਦਰ ਪ੍ਰਮਾਤਮਾ ਬੈਠਾ ਉਸ ਦੇ ਨਾਲ ਪ੍ਰੀਤ ਲਗਾਨੀ ਹੈ ਅਸੀਂ ਤੇ ਐਸੇ ਸਰੀਰ ਦੇ ਨਾਲ ਭਾਈ ਜਿੰਨੇ ਵੀ ਅਸੀਂ ਚੰਗੇ ਕੰਮ ਕਰ ਸਕਦੇ ਆ ਉਹ ਅਸੀਂ ਕਰਨੇ ਨੇ بار بار ਇਹ ਸਰੀਰ ਨਹੀਂ ਜੀ ਮਿਲਦਾ ਤੇ ਸਾ ਸੰਗਤ ਜੀ ਸਤਿਗੁਰੂ ਜੀ ਸਮਝਾਉਂਦੇ ਨੇ ਭਾਈ ਬੜਾ ਹੀ ਪਾਵਨ ਪਵਿੱਤਰ ਸਰੀਰ ਹੈ ਜਿਸ ਨੂੰ ਦੇਵੀ ਦੇਵਤਾ ਵੀ ਤਰਸਦੇ ਨੇ ਤੇ ਜਿਸ ਨੂੰ ਅਸੀਂ ਸੱਚ ਸਮਝੇ ਬੈਠੇ ਆ ਭਾਈ ਉਹ ਸਭ ਝੂਠ ਹੈ ਮਾਤਾ ਝੂਠੀ ਪਿਤਾ ਵੀ ਝੂਠਾ ਝੂਠੇ ਹੀ ਫਲ ਲਾਗੇ ਆਵੇ ਝੂਠੇ ਜਾਏ ਵੀ ਝੂਠੇ ਝੂਠੇ ਮਰ ਅਭਾਗੇ ਕਹੋ ਪੰਡਤ ਸੂਚਾ ਕਵਨ ਠਾਉ ਜਹਾਂ ਬੈਸ ਹਾਂ ਪੁੱਜਨ ਖਾਂ ਇਹ ਸਾਧ ਸੰਗਤ ਜੀ ਅਸੀਂ ਪੂਜਾ ਵਾਸਤੇ ਹਰ ਚੀਜ਼ ਸੁੱਚੀ ਮੰਗਦੇ ਆ ਪਰ ਗੁਰਬਾਣੀ ਦਾ ਫਰਮਾਨ ਹੈ ਭਾਈ ਸੂਚਾ ਹੈ ਕਿ ਹਰ ਚੀਜ਼ ਜੋ ਹੈ ਉਹ ਝੂਠੀ ਹੈ ਜੀਬਾ ਝੂਠੀ ਬੋਲਤ ਝੂਠਾ ਕਰਨ ਨੇਤਰ ਸਭ ਝੂਠੇ ਇੰਦਰੀ ਕੀ ਝੂਠ ਉਤਰਸ ਨਾਹੀ ਬ੍ਰਹਮ ਅਗਨ ਲੁੱਟੇ ਅਗਨ ਵੀ ਝੂਠੀ ਪਾਣੀ ਝੂਠਾ ਝੂਠੀ ਬੈਸ ਪਕਾਇਆ ਝੂਠੀ ਕਰਚੀ ਪਰੋਸਨ ਲਗਾ ਝੂਠੇ ਹੀ ਬੈਠ ਖਾਇਆ ਗੋਬਰ ਝੂਠਾ ਚੌਕਾ ਝੂਠਾ ਝੂਠੀ ਕੀਨੀ ਕਾਰਾ ਕਹ ਕਬੀਰ ਤੇ ਨਰ ਸੋਚੇ ਸਾਚੀ ਪਰੇ ਵਿਚਾਰਾ ਕਿ ਭਾਈ ਉਹੀ ਸੱਚੇ ਨੇ ਜਿਵੇਂ ਸਾਧ ਸੰਗਤ ਜੀ ਪੂਜਾ ਕਰਦੇ ਆ ਨਾ ਬੋਤੇ ਪੰਡਿਤ ਕਹਦੇ ਨੇ ਭਾਈ ਸੁੱਚਾ ਪਾਣੀ ਲੈ ਕੇ ਆਓ ਸੁੱਚਾ ਜਲ ਲੈ ਕੇ ਆਓ ਜਗਾਂ ਨੂੰ ਸੁੱਚਾ ਕਰਨਾ ਇਹ ਹਰ ਚੀ ਸੁੱਚੀ ਮੰਗਦੀ ਨਹੀਂ ਤੇ ਸਤਿਗੁਰ ਕਬੀਰ ਸਹਿ ਮਹਾਰਾਜ ਜੀ ਫਰਮਾਉਂਦੇ ਨੇ ਭਾਈ ਸਭ ਝੂਠਾ ਆ ਇਹ ਗੋਬਰ ਝੂਠਾ ਚੌਕਾ ਝੂਠਾ ਝੁੱਠੀ ਦਿਨੀ ਕਾਰਾ ਕਹੈ ਕਬੀਰ ਤੇ ਇਨਰ ਸੋਚੇ ਸਾਚੀ ਪੁਰਾ ਵਿਚਾਰ ਕਿ ਭਾਈ ਜਿਸ ਦੇ ਕੋਲ ਗੁਰੂ ਦਾ ਗਿਆਨ ਹੈ ਜਿਸਨੇ ਆਪਣੇ ਗੁਰੂ ਦੇ ਨਾਲ ਪਰਮ ਪਿਤਾ ਪਰਮਾਤਮਾ ਦੇ ਨਾਲ ਸੱਚੀ ਪ੍ਰੀਤ ਲਾਈ ਹੈ ਇਹ ਪ੍ਰੀਤ ਹੀ ਸੁੱਚੀ ਹੈ ਸਾਧ ਸੰਗਤ ਜੀ ਇਹ ਜੋ ਸ਼ਰੀਰ ਹੈ ਇਹ ਝੂਠਾ ਹੈ ਇਸਨੇ ਵੀ ਇੱਕ ਦਿਨ ਇੱਥੇ ਹੀ ਰਹਿ ਜਾਣਾ ਹੈ ਇਹ ਵੀ ਮਿੱਟੀ ਦੇ ਵਿੱਚ ਮਿੱਟੀ ਹੋ ਜਾਣਾ ਹੈ ਸੁਆਹ ਹੋ ਜਾਣਾ ਹੈ ਭਾਈ ਪਰ ਇਸ ਦੇ ਅੰਦਰ ਜੋ ਸੱਚ ਹੈ ਉਹ ਉਹ ਕਦੇ ਖਤਮ ਨਹੀਂ ਜੇ ਹੁੰਦਾ ਤੇ ਸਾਧ ਸੰਗਤ ਜੀ ਅਸੀਂ ਅਸੀਂ ਸ਼ਰੀਰ ਨੂੰ ਇਸ ਤਰ੍ਹਾਂ ਪਾਲਦੇ ਹਾਂ ਕਿ ਭਾਈ ਇਸਨੇ ਕਦੇ ਜਾਣਾ ਹੀ ਨਾ ਹੋਵੇ ਭਾਈ ਸ਼ਰੀਰ ਦੀ ਵਿਚਾਰ ਕਰਨੀ ਹੈ ਅਸੀਂ ਇਸੇ ਸਰੀਰ ਨੂੰ ਸਵਸਥ ਰੱਖਣਾ ਹੈ ਇਸ ਦੇ ਵਿੱਚ ਕੋਈ ਬੀੜੀ ਸਿਗਰਟ ਨਸ਼ਾ ਸ਼ਰਾਬਾ ਨਹੀਂ ਜੇ ਪਾਉਣੀ ਕਿਉਂਕਿ ਸਾਰੀ ਦੁਨੀਆ ਦਾ ਮਾਲਕ ਇਸ ਦੇ ਵਿੱਚ ਬੈਠਾ ਹੈ ਤੇ ਸਾత్సੰਗਤ ਜੀ ਜਦੋਂ ਅਸੀਂ ਪ੍ਰਮਾਤਮਾ ਦੇ ਨਾਮ ਤੇ ਬਣੀਆਂ ਚੀਜ਼ਾਂ ਪ੍ਰਮਾਤਮਾ ਦੇ ਨਾਮ ਤੇ ਬਣੀਆਂ ਥਾਵਾਂ ਨੂੰ ਇੰਨਾ ਸੁੰਦਰ ਬਣਾ ਕੇ ਰੱਖਦੇ ਹਾਂ ਸਾਫ਼ ਸੁਥਰਾ ਰੱਖਦੇ ਹਾਂ ਤੇ ਜਿੱਥੇ ਪ੍ਰਮਾਤਮਾ ਅਸਲ ਦੇ ਵਿੱਚ ਬੈਠਾ ਹੈ ਉਸ ਦੇ ਅੰਦਰ ਬਹੁਤੇ ਲੋਕ ਨੇ ਭਾਈ ਕੋਈ ਬੀੜੀ ਸਿਗਰਟਾਂ ਦਾ ਧੂਆਂ ਅੰਦਰ ਪਾ ਰਹੇ ਨੇ ਤੇ ਸਾత్సੰਗਤ ਜੀ ਕੋਈ ਸ਼ਰਾਬਾ ਪਾ ਰਹੇ ਨਹੀਂ ਤੇ ਸਤਿਗੁਰ ਜੀ ਫਰਮਾਉਂਦੇ ਭਾਈ ਤੁਹਾਡੇ ਇਸ ਸਰੀਰ ਦੇ ਵਿੱਚ ਪ੍ਰਮਾਤਮਾ ਦਾ ਸਥਾਨ ਹੈ ਤਿਸ ਸਰੀਰ ਨੂੰ ਸਾత్సੰਗਤ ਜੀ ਜੀ ਸੱਚਾ ਸੋਚਿਆ ਰੱਖਣਾ ਹੈ ਤਿਸ ਸਰੀਰ ਨਾਲ ਨਹੀਂ ਜੁੜਨਾ ਪਾਈ ਐਸੇ ਸਰੀਰ ਦੇ ਅੰਦਰ ਜੋ ਪ੍ਰਮਾਤਮਾ ਬੈਠਾ ਉਸ ਦੇ ਨਾਲ ਜੁੜਨਾ ਆਪਣਾ ਕਾਜੋ ਕਰਿਆ ਵਿਚਾਰ ਤਿਸ ਨੇ ਜਮਕੰਕਰ ਕਰਿਆ ਖਾਰੇ ਪਰਮਪਿਤਾ ਪ੍ਰਮਾਤਮਾ ਦੀ ਕਿਰਪਾ ਹੋਈ ਹੈ ਫੇਰ ਕਿਤੇ ਜਾ ਕੇ ਸਾਨੂੰ ਇਹ ਸਰੀਰ ਮਿਲਿਆ ਹੈ ਤੇ ਸਾత్సੰਗਤ ਜੀ ਬਹੁਤੇ ਲੋਕ ਨੇ ਜੋਸੇ ਸਰੀਰ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਅਪਰਾਧੀ ਤੱਕ ਬਣ ਜਾਂਦੇ ਨੇ ਕੋਈ ਵਾਸ਼ਨਾ ਦੇ ਵਿੱਚ ਆ ਕੇ ਭਾਈ ਕੋਈ ਇਸ ਸਰੀਰ ਨੂੰ ਆਰਾਮਦਾਇਕ ਜ਼ਿੰਦਗੀ ਦੇਣ ਵਾਸਤੇ ਬਹੁਤੇ ਜੀਵ ਨੇ ਸਾਧ ਸੰਗਤ ਜੀ ਜੋ ਗਲਤ ਰਾਹ ਤੇ ਤੁਰ ਪੈਂਦੇ ਨੇ ਤੇ ਭਾਈ ਕੋਈ ਵਿਰਲਾ ਹੀ ਹੈ ਜੋ ਗੁਰੂ ਦੀ ਗੱਲ ਸੁਣ ਕੇ ਸੱਚ ਦੇ ਰਾਹ ਤੇ ਤੁਰਦਾ ਹੈ ਲੋਗ ਗੰਠ ਘੰਟ ਖਰਾਬਿ ਗੂਚਾ ਉਹ ਬਿਨਾਂ ਗਾਠੇ ਜਾਏ ਪਹੁੰਚਾ ਅੱਗੇ ਸਤਿਗੁਰੂ ਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਜੋ ਸੰਸਾਰ ਦੇ ਲੋਕ ਨੇ ਇਸ ਸਰੀਰ ਦੇ ਨਾਲ ਝੁੱਠੀ ਪ੍ਰੀਤ ਜੋੜ ਕੇ ਤੇ ਝੁੱਠੇ ਸੰਸਾਰ ਨਾਲ ਪ੍ਰੀਤ ਕਰਕੇ ਚੰਗੇ ਭਲੇ ਖੁਆਰ ਹੋ ਰਹੇ ਨੇ ਕਹਿ ਰਵਿਦਾਸ ਸਵੇ ਜਗ ਲੁੱਟਿਆ ਹਮ ਤੋ ਏਕ ਰਾਮ ਕਹਿ ਚੁਟਿਆ ਕਿ ਭਾਈ ਇਸ ਸਰੀਰ ਦੇ ਨਾਲ ਜੁੜ ਕੇ ਚੁੱਠੀ ਪ੍ਰੀਤ ਲਗਾ ਕੇ ਖੁਆਰ ਹੋਏ ਨੇ ਲੋਕ ਗੰਠ ਗੰਠ ਖਰਾ ਬਿਗੂਚਾ ਹੋਂ ਬਿਨ ਗਾਠੇ ਜਾਏ ਪਹੁੰਚਾ ਪਰਮਾਹ ਚੁੱਠੇ ਸਰੀਰ ਤੇ ਸੰਸਾਰੀ ਪਦਾਰਥਾਂ ਦੇ ਨਾਲ ਪ੍ਰੀਤ ਨਹੀਂ ਜੀ ਕੀਤੀ ਪ੍ਰਮਾਤਮਾ ਨਾਲ ਸੱਚੀ ਪ੍ਰੀਤ ਕਰਕੇ ਮੈਂ ਉਸ ਕੋਲ ਪਹੁੰਚ ਗਿਆ ਹਾਂ ਭਾਵ ਮੈਂ ਉਸ ਦੇ ਵਿੱਚ ਹੀ ਅਪੇਧ ਹੋ ਗਿਆ ਹਾਂ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਤੇ ਭਾਈ ਸਤਗੁਰੂ ਅਵਦਾਸ ਸਹਾਰਜ ਉਸ ਅਵਸਥਾ ਦੇ ਵਿੱਚ ਪਹੁੰਚ ਗਏ ਸਨ ਜਿੱਥੇ ਉਹਨਾਂ ਨੇ ਮਹਿਸੂਸ ਕੀਤਾ ਜਿੱਥੇ ਉਹਨਾਂ ਨੂੰ ਅਨੁਭਵ ਹੋਇਆ ਕਿ ਭਾਈ ਮੇਰੇ ਤੇ ਪ੍ਰਮਾਤਮਾ ਦੇ ਵਿੱਚ ਕੋਈ ਭੇਦ ਨਹੀਂ ਤੇ ਸਾਧ ਸੰਗਤ ਜੀ ਇਹੀ ਗੱਲ ਸਾਨੂੰ ਸਤਗੁਰੂ ਜੀ ਸਮਝਾ ਰਹੇ ਨੇ ਐਸੇ ਇਨਸਾਨ ਦੇ ਵਿੱਚ ਤੇ ਪ੍ਰਮਾਤਮਾ ਦੇ ਵਿੱਚ ਕੋਈ ਭੇਦ ਨਹੀਂ ਹੈ ਪ੍ਰਸਾਦ ਸੰਗਤ ਜੀ ਇਹ ਭੇਦ ਕਰਨ ਖਤਮ ਕਰਨ ਵਾਸਤੇ ਜਿਵੇਂ ਅਸੀਂ ਜਦੋਂ ਇਹ ਪਾਵਨ ਪਵਿੱਤਰ ਪੰਕਤੀਆਂ ਪੜਦੇ ਹਾਂ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਕਨਕ ਟਕ ਜਲ ਤਰੰਗ ਜੈਸਾ ਤੇ ਸਾਧ ਸੰਗਤ ਜੀ ਬਹੁਤੇ ਜੀਵਾਂ ਨੂੰ ਅਨੁਭਵ ਨਹੀਂ ਜੀ ਹੁੰਦਾ ਕਿ ਭਾਈ ਸਾਡੇ ਤੇ ਪ੍ਰਮਾਤਮਾ ਦੇ ਵਿੱਚ ਕੋਈ ਭੇਦ ਨਹੀਂ ਸਭ ਸੋਚਦੇ ਨੇ ਨਹੀਂ ਭਾਈ ਅਸਤਾ ਪ੍ਰਮਾਤਮਾ ਕਦੇ ਅਨੁਭਵ ਨਹੀਂ ਜੀ ਕੀਤਾ ਅਸਤਾ ਪ੍ਰਮਾਤਮਾ ਨੂੰ ਕਦੇ ਪਾਇਆ ਹੀ ਨਹੀਂ ਹੈ ਦੇਖਿਆ ਹੀ ਨਹੀਂ ਹੈ ਤਾਂ ਫਿਰ ਅਸੀਂ ਪ੍ਰਮਾਤਮਾ ਦਾ ਰੋਗ ਕਿਸ ਤਰ੍ਹਾਂ ਹੋਏ ਸਾਤਸੰਗਤ ਜੀ ਜਿਸ ਅਵਸਥਾ ਦੇ ਵਿੱਚ ਸਤਿਗੁਰੂ ਦਾਸ ਮਹਾਰਾਜ ਜੀ ਪਹੁੰਚੇ ਸਨ ਉਸ ਅਵਸਥਾ ਦੇ ਵਿੱਚ ਪਹੁੰਚਣ ਵਾਸਤੇ ਅਸੀਂ ਮਿਹਨਤ ਕਰਨੀ ਹੈ ਤੇ ਮਿਹਨਤ ਕਰਨੀ ਕਿਸ ਤਰ੍ਹਾਂ ਸਾਤਸੰਗਤ ਜੀ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਭਾਈ ਸੱਚ ਦੀ ਕਮਾਈ ਕਰਨੀ ਹੈ ਜੀਵਾਂ ਨਾਲ ਪਰਮਾਤਮਾ ਦਾ ਸਿਮਰਨ ਕਰਨਾ ਹੈ ਜਿੰਨੇ ਵੀ ਵਿਸ਼ੇ ਵਿਕਾਰ ਨੇ ਵਹਿਮ ਪਰਮ ਅਡੰਬਰ ਪਖੰਡ ਨੇ ਜਿੰਨੇ ਵੀ ਮਾੜੇ ਗੁਣ ਨੇ ਸਾਤਸੰਗਤ ਜੀ ਮਾੜੇ ਕਰਮ ਨੇ ਉਹ ਸਭ ਛੱਡਨੇ ਪੈਣੇ ਨੇ ਮੋਹੀ ਜਮ ਡੰਡਨ ਲਾ ਗਈ ਤਜਲੇ ਸਰਬ ਜੰਜਾਲ ਕੇ ਭਾਈ ਜਿੰਨਾ ਵੀ ਜੰਜਾਲ ਹੈ ਇਹ ਸਾਨੂੰ ਛੱਡਣਾ ਪੈਣਾ ਆ ਫਿਰ ਸਾਨੂੰ ਮਹਿਸੂਸ ਹੋਵੇਗਾ ਫਿਰ ਅਸੀਂ ਉਸ ਅਵਸਥਾ ਦੇ ਵਿੱਚ ਪਹੁੰਚਾਂਗੇ ਜਦੋਂ ਅਸੀਂ ਮਹਿਸੂਸ ਕਰਾਂਗੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸ ਹੁਣ ਬਹੁਤੇ ਜੀਵ ਨੇ 사ਤਸੰਗਤ ਜੀ ਗੁਰੂ ਕੋਲ ਜਾਂਦੇ ਨੇ ਗੁਰੂ ਦੀ ਗੱਲ ਵੀ ਪੜ੍ਹਦੇ ਨੇ ਪਰ ਜੋ ਗੁਰੂ ਗੱਲ ਕਰਦਾ ਆ 사ਤਸੰਗ ਵੀ ਸੁਣਦੇ ਨੇ ਪਰ ਪਾਈ ਉਸ ਦੀ ਗੁਰੂ ਜੀ ਦੀ ਜੋ ਗੱਲ ਨਹੀਂ ਜੇ ਮੰਨਦੇ ਫਿਰ ਉਸ ਅਵਸਥਾ ਦੇ ਵਿੱਚ ਕਿਵੇਂ ਪਹੁੰਚਾਂ ਜਦੋਂ ਸਤਗੁਰੂ ਅਰਦਾਸ ਮਹਾਰਾਜ ਜੀ ਨੇ ਸਾਨੂੰ ਸਮਝਾਇਆ ਕਿ ਭਾਈ ਹਰਸੋ ਹੀਰਾ ਛਾੜ ਕੇ ਕਰਹਿ ਆਨ ਕੀ ਆਸਤੇ ਨਰਦੋਜਿਕ ਜਾਇੰਗੇ ਸਤਿਪਾਖ ਅਰਦਾਸ ਫਿਰ ਵੀ ਸਾਧ ਸੰਗਤ ਜੀ ਜੋ ਸਾਡੇ ਸਤਗੁਰੂ ਅਰਦਾਸ ਮਹਾਰਾਜ ਜੀ ਨੂੰ ਮੰਨਣ ਵਾਲੇ ਜੋ ਸਾਡੇ ਸਮਾਜ ਦੇ ਲੋਕ ਨੇ ਇਸ ਸੰਸਾਰ ਦੇ ਲੋਕ ਨੇ ਉਹ ਸਤਿਗੁਰਵ ਦਾਸ ਮਹਾਰਾਜ ਜੀ ਨੂੰ ਗੁਰੂ ਕਹਿੰਦੇ ਨੇ ਸਤਿਗੁਰ ਕਹਿੰਦੇ ਨੇ ਜਗਤਗੁਰੂ ਕਹਿੰਦੇ ਨੇ ਪਰ ਜੋ ਸਤਿਗੁਰਾਂ ਨੇ ਸਾਨੂੰ ਸਮਝਾਇਆ ਕਿ ਭਾਈ ਇੱਕ ਨਾਲ ਜੁੜਨਾ ਹੈ ਤੇ ਇੱਕ ਕਿਹੜਾ ਜੋ ਸਾਡੇ ਅੰਦਰ ਬੈਠਾ ਫਿਰ ਵੀ ਪਾਈ ਅਸੀਂ ਦਰਦਰ ਤੇ ਭਟਕਦੇ ਫਿਰਦੇ ਹਾਂ ਜਦੋਂ ਸਤਿਗੁਰਾਂ ਨੇ ਸਾਨੂੰ ਸਮਝਾਇਆ ਆ ਹਰ ਕੇ ਨਾਮ ਬਿਨ ਝੁੱਟੇ ਸਗਲ ਪਸਾਰੇ ਫਿਰ ਵੀ ਅਸੀਂ ਸਾਧ ਸੰਗਤ ਜੀ ਵਿਭਾ ਪਰਮਾ ਦੇ ਵਿੱਚ ਰੁਲਦੇ ਫਿਰਦੇ ਹਾਂ ਤਾਂ ਫਿਰ ਕਿਵੇਂ ਅਸੀਂ ਮਹਿਸੂਸ ਕਰਾਂਗੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਲੋਕ ਗੰਟ ਗੰਟ ਖਰਾ ਬਿਗੂਚਾ ਹਉ ਬਿਨ ਗਾਠੇ ਜਾਏ ਪਹੁੰਚੋ ਕਿ ਸਾਥ ਸੰਗੇ ਜਿਹੜੇ ਸੰਸਾਰ ਦੇ ਲੋਕ ਨੇ ਝੁੱਠੀਆਂ ਪ੍ਰੀਤਾਂ ਲਾ ਕੇ ਇਸ ਸੰਸਾਰ ਤੋਂ ਖੁਆਰ ਹੋ ਰਹੇ ਨੇ ਪਰ ਮੈਂ ਆਪਣੇ ਅੰਦਰ ਬੈਠੇ ਪ੍ਰਮਾਤਮਾ ਦੇ ਨਾਲ ਸੱਚੀ ਪ੍ਰੀਤ ਲਗਾ ਕੇ ਮੈਂ ਇਸ ਭਵ ਸਾਗਰ ਤੋਂ ਪਾਰ ਹੋ ਗਿਆ ਹਾਂ ਕਹਿ ਰਵਿਦਾਸ ਸਬੇ ਜਗ ਲੁੱਟਿਆ ਹਮਤੋਂ ਏਕ ਰਾਮ ਕਹਿ ਝੂਟਿਆ ਸਾਚੀ ਪ੍ਰੀਤ ਹਮਤੋਂ ਸਿਉ ਜੋਰੀ ਤੁਮਸਿਉ ਜੋਰ ਅਵਰ ਸੰਗ ਤੋਰੀ ਕਿ ਭਾਈ ਜੇ ਸੱਚੀ ਪ੍ਰੀਤ ਕਰਨੀ ਆਪਣੇ ਅੰਦਰ ਬੈਠੇ ਪ੍ਰਮਾਤਮਾ ਨਾਲ ਕਰੀ ਇਹ ਜੋ ਝੂਠੀਆਂ ਪ੍ਰੀਤਾਂ ਛੱਡ ਕੇ ਵਹਿਮ ਭਰਮ ਅਡੰਬਰ ਪਖੰਡਨ ਛੱਡ ਕੇ ਜੋ ਸਾਡੇ ਅੰਦਰ ਦੁਨੀਆ ਦਾ ਸਭ ਤੋਂ ਵੱਡਾ ਸੱਚ ਬੈਠਾ ਹੈ ਸਾਧ ਸੰਗ ਜੀ ਉਸ ਨਾਲ ਜੁੜੀਏ ਕਹਿ ਰਵਦਾਸ ਧੰ ਤਨ ਜਗਤ ਗੁਰੂ ਸਤ ਗੁਰੂ ਵਦਾਸ ਮਹਾਰਾਜੀ ਸਾਧ ਸੰਗਤ ਜੀ ਬਾਰ ਬਾਰ ਸਾਨੂੰ ਗੁਰਬਾਣੀ ਦੇ ਵਿੱਚ ਇਹੀ ਸਮਝਾਉਂਦੇ ਨੇ ਕਿ ਭਾਈ ਜੋ ਸੱਚ ਦਾ ਮਾਰਗ ਹੈ ਜੋ ਧਰਮ ਦਾ ਮਾਰਗ ਹੈ ਸਾਧ ਸੰਗਤ ਜੀ ਕੁਝ ਸਮੇਂ ਲਈ ਔਖਾ ਜ਼ਰੂਰ ਲੱਗਦਾ ਆ ਕਿਉਂਕਿ ਛੱਡਣਾ ਬਹੁਤ ਕੁਝ ਪੈਂਦਾ ਆ ਤੇ ਸਤਿਗੁਰ ਜੀ ਫਰਮਾਉਂਦੇ ਨੇ ਭਾਈ ਅਸੰਭਵ ਨਹੀਂ ਹੈ ਕੁਝ ਸਮੇਂ ਲਈ ਔਖਾ ਜ਼ਰੂਰ ਲੱਗਦਾ ਪਰ ਇਹ ਨਹੀਂ ਹੈ ਕਿ ਭਾਈ ਪਰਮਾਤਮਾ ਨਹੀਂ ਮਿਲੇਗਾ ਏ ਨਹੀਂ ਹੈ ਕਿ ਭਾਈ ਇਹ ਸਾਨੂੰ ਸੱਚ ਦੀ ਪ੍ਰਾਪਤੀ ਨਹੀਂ ਹੋਵੇਗੀ ਕਿਉਂਕਿ ਜੋ ਦੁਨੀਆਂ ਦੇ ਲੋਕ ਨੇ ਸਾਦ ਸੰਗਤ ਜੀ ਉਹ ਜੋ ਸ਼ਰੀਰ ਦੀ ਪ੍ਰੀਤ ਹੈ ਉਸ ਨੂੰ ਛੱਡਣਾ ਨਹੀਂ ਜੇ ਚਾਹੁੰਦੇ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤ ਹੈ ਜਬ ਕਛ ਪਾਵੇ ਤਬ ਗਰਵ ਕਰਤ ਹੈ ਮਾਇਆ ਗਈ ਤਬ ਰੋਵਣ ਲਗਤ ਹੈ ਤੇ ਸਾਦ ਸੰਗਤ ਜੀ ਮਾਇਆ ਦੇ ਚੱਕਰ ਦੇ ਵਿੱਚ ਪੈ ਕੇ ਇਹ ਆਪਣੇ ਜੀਵਨ ਨੂੰ ਖੋਰ ਕਰ ਰਿਹਾ ਹੈ ਰਵਦਾਸ ਜਪ ਹੈ RAM ਨਾਮ ਮੋਹਿ ਜਮਸਿਓ ਨਾਹੀ ਕਾਮ ਧੰ ਤਨ ਜਗਤ ਗੁਰੂ ਸਤਗੁਰੂ ਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਮੈਂ ਪਰਮਾਤਮਾ ਦਾ RAM ਨਾਮ ਜਪ ਕੇ ਉਸ ਨਾਲ ਸੱਚੀ ਪ੍ਰੀਤ ਪਾ ਲਈ ਹੈ ਰਵਦਾਸ ਜਪ ਹੈ RAM ਨਾਮ ਮੋਹਿ ਜਮਸਿਓ ਨਾਹੀ ਕਾਮ ਤੇ ਹੁਣ ਮੈਨੂੰ ਜਮਦੋਤਾਂ ਨਾਲ ਮੇਰਾ ਕੋਈ ਵਾਸਤਾ ਨਹੀਂ ਹੈ ਮੋਹੇ ਜਮ ਡੰਡਾ ਨਾ ਲਾ ਗਈ ਤਜਲੇ ਸਰਬ ਜੰਜਾਲ ਕੇ ਭਾਈ ਮੈਨੂੰ ਜਮਦੋਤਾਂ ਦਾ ਡਰ ਨਹੀਂ ਜੇ ਲੱਗਦਾ ਕਿਉਂਕਿ ਮੈਂ ਸਾਰੇ ਜੋ ਸੰਸਾਰ ਦੇ ਜੰਜਾਲ ਨੇ ਉਹ ਛੱਡ ਦਿੱਤੇ ਨੇ ਰਵਦਾਸ ਜਪਹਿ ਰਾਮਨਾਮਾ ਮੋਹੇ ਜਮਸਿਓ ਨਾਹੀ ਕੰਮ ਤੇ ਭਾਈ ਜੋ ਪ੍ਰਮਾਤਮਾ ਨਾਲ ਸੱਚੀ ਪ੍ਰੀਤ ਕਰਦੇ ਨੇ ਜੋ ਹਰਸੋ ਹੀਰਾ ਵਰਗੇ ਪ੍ਰਮਾਤਮਾ ਜੋ ਸਾਡੇ ਅੰਦਰ ਬੈਠਾ ਹੈ ਉਸ ਨਾਲ ਜੁੜ ਜਾਂਦੇ ਨੇ ਸਾਤਸੰਗਤ ਜੀ ਸਤਿਗੁਰੂ ਜੀ ਫਰਮਾਉਂਦੇ ਭਾਈ ਐਸੇ ਲੋਕ ਫਿਰ ਜਮਾ ਤੋਂ ਵੀ ਨਹੀਂ ਡਰਦੇ ਜਮਦੂਤਾਂ ਤੋਂ ਉਹੀ ਲੋਕ ਡਰਦੇ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਦੁਸ਼ੈ ਹੈ ਜਿਨ੍ਹਾਂ ਦੇ ਮਨ ਦੇ ਵਿੱਚ ਲਾਲਚ ਹੈ ਸਾਤਸੰਗਤ ਜੀ ਜੋ ਬੁਰੇ ਕਰਮ ਕਰਦੇ ਨੇ ਬੁਰੀ ਸੋਚ ਰੱਖਦੇ ਨੇ ਐਸੇ ਜੋ ਲੋਕ ਨੇ ਉਹ ਜਮਦੂਤਾਂ ਤੋਂ ਡਰਦੇ ਨੇ ਤੇ ਸਾਤਸੰਗਤ ਜੀ ਉਹਨਾਂ ਨੂੰ ਹੀ ਫਿਕਰ ਹੁੰਦੀ ਹੈ ਧਰਮਰਾਏ ਜਬਲੇਖਾ ਮੰਗਾ ਕਿਆ ਮੁਖ ਲੈ ਕੇ ਜਾਏਗਾ ਤੇ ਜੋ ਸੱਚ ਤੇ ਚੱਲਣ ਵਾਲੇ ਲੋਕ ਨੇ ਜਿਵੇਂ ਸਤਿਗੁਰੂ ਜੀ ਸਮਝਾਉਂਦੇ ਨੇ ਨਾ ਮੋਹਿ ਜਮਸਿਓ ਨਾਹੀ ਕਾਮਾ ਤੇ ਭਾਈ ਜੋ ਸੱਚ ਦੇ ਮਾਰਗ ਤੇ ਚੱਲਦੇ ਨੇ ਸੱਚ ਦਾ ਵਪਾਰ ਕਰਦੇ ਨੇ ਉਹਨਾਂ ਦਾ ਫਿਰ ਕੋਈ ਵਾਸਤਾ ਨਹੀਂ ਜੀ ਹੁੰਦਾ ਜਮਦੁੱਤਾਂ ਦੇ ਨਾਲ ਜਿਵੇਂ ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ ਕਹਿਤ ਕਬੀਰ ਅਵਰ ਨਹੀਂ ਕਾਮਾ ਹਮਰੇ ਮਨ ਤਨ ਰਾਮ ਕੋ ਨਾਮ ਕਿਸ ਸੰਸਾਰ ਦੇ ਵਿੱਚ ਪ੍ਰਮਾਤਮਾ ਦੇ ਨਾਮ ਤੋਂ ਬਿਨਾ ਹੋਰ ਕਿਸੇ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ ਮੇਰੇ ਮਨ ਵਿੱਚ ਪ੍ਰਮਾਤਮਾ ਦੇ ਨਾਮ ਦਾ ਸ਼੍ਰੀਸ਼ਤਾਨ ਹੈ ਸੋ ਸਾਉ ਸੰਗਤ ਜੀ ਬੜੀ ਹੀ ਕਿਰਪਾ ਕੀਤੀ ਹੈ ਧੰਨ ਧੰਨ ਜਗਤ ਗੁਰੂ ਸਤਗੁਰੂ ਅਦਾਸ ਮਹਾਰਾਜ ਜੀ ਨੇ ਚਮਰਠਾ ਗਾਠ ਨਜਨਹੀ ਲੋਗ ਇਕਠਾ ਵੈ ਪਨਹੀ ਪਾਵਨ ਪਵਿੱਤਰ ਸ਼ਬਦ ਹੈ ਭਾਈ ਤੇ ਅੱਜ ਤੇ ਵੀ ਸਾਨੂੰ ਸਤਗੁਰੂ ਜੀ ਇਹੀ ਸਮਝਾਉਂਦੇ ਨੇ ਕਿ ਭਾਈ ਜਦੋਂ ਅਸੀਂ ਐਸੇ ਸਰੀਰ ਦੇ ਨਾਲ ਐਸ ਸੰਸਾਰਿਕ ਵਸਤੂਆਂ ਨਾਲ ਪ੍ਰੀਤ ਲਗਾ ਲੈਂਦੇ ਹਾਂ ਸਾਨੂੰ ਸੱਚ ਦੀ ਪ੍ਰਾਪਤੀ ਨਹੀਂ ਜੀ ਹੁੰਦੀ ਤਿਆ ਸਾਨੂੰ ਸਤਿਗੁਰਾਂ ਨੇ ਇਹੀ ਸਮਝਾਇਆ ਕਿ ਭਾਈ ਜਦੋਂ ਲੋਕ ਮੇਰੇ ਕੋਲ ਆਉਂਦੇ ਨੇ ਨਾ ਉਹ ਕੋਈ ਸੰਸਾਰਿਕ ਵਸਤੂਆਂ ਮੰਗਣ ਆਉਂਦੇ ਆ ਕੋਈ ਤੀਪੁੱਤ ਮੰਗਣ ਆ ਰਿਹਾ ਹੈ ਕੋਈ ਮੇਰੇ ਕੋਲ ਭਾਈ ਜ਼ਮੀਨ ਜਾਇਦਾਦ ਮੰਗਣ ਆਉਂਦਾ ਹੈ ਕੋਈ ਦੁੱਖਾਂ ਨੂੰ ਲੈ ਕੇ ਆਉਂਦਾ ਹੈ ਚਮਰੱਠਾ ਗਾਠ ਨਾ ਜਨਹੀ ਲੋਕ ਗਠਾਵੇ ਪਨਹੀ ਕਿ ਭਾਈ ਜੋ ਸਰੀਰ ਦੀਆਂ ਜ਼ਰੂਰਤਾਂ ਨੇ ਉਹ ਪੂਰੀਆਂ ਕਰਨ ਆਉਂਦੇ ਨੇ ਤੇ ਮੇਰੇ ਕੋਲ ਕੋਈ ਵਿਰਲਾ ਹੀ ਹੈ ਜੋ ਸੱਚੀ ਪ੍ਰੀਤ ਲਗਾਉਣ ਵਾਸਤੇ ਆਉਂਦਾ ਆ ਕੋਈ ਵਿਰਲਾਈਏ ਸਾਧ ਸੰਗਤ ਜੀ ਜੋ ਸਤਗੁਰ ਜੀ ਫਰਮਾਉਂਦੇ ਭਾਈ ਮੇਰੇ ਕੋਲ ਆਵੇ ਤੇ ਸੱਚ ਦਾ ਵਪਾਰ ਕਰਨ ਆਵੇ ਚਮਰਠਾ ਗਾਠ ਨ ਜਨਹੀ ਲੋਕ ਇਕਠਾਵੇ ਪਨਹੀ ਰਹਾਉ ਆਰ ਨਹੀਂ ਜੋ ਤੋਪੋ ਨਹੀਂ ਰਾਮ ਬਿਠਾਉ ਰੋਕੂ ਲੋਕ ਗੰਟ ਗੰਟ ਖਰਾ ਬਿਗੂਚਾ ਹੋਂ ਬਿਨ ਗਾਠੇ ਜਾਏ ਪਹੁੰਚਾ ਰਵਦਾਸ ਜਪਹਿ ਰਾਮ ਨਾਮਾ ਮੋਹੇ ਜਮ ਸਿਉ ਨਹੀਂ ਕੰਮ ਸੋ ਆਉ ਸਾਧ ਸੰਗਤ ਜੀ ਜਦੋਂ ਵੀ ਅਸੀਂ ਕਿਸੇ ਸੰਤ ਮਹਾਪੁਰਸ਼ ਕੋਲ ਜਾਈਏ ਸਾਤਸੰਗਤ ਜੀ ਇਸ ਇੱਕ ਗੱਲ ਜ਼ਰੂਰ ਯਾਦ ਰੱਖਣੀ ਹੈ ਬਿਨ ਬੋਲਿਆ ਸਭ ਕੁਝ ਜਾਣਦਾ ਕਿ ਜੋ ਸਾਡੇ ਗੁਰੂ ਨੇ ਸਤਗੁਰੂ ਨੇ ਉਹ ਬਿਨਾ ਬੋਲੇ ਹੀ ਸਾਡੀ ਦੋ ਮਨ ਦੀ ਗੱਲ ਆ ਉਹ ਪੜ ਲੈਂਦੇ ਨੇ ਤੇ ਸਾਤਸੰਗਤ ਜੀ ਉਹਨਾਂ ਨੂੰ ਪਤਾ ਹੈ ਸਾਨੂੰ ਕੀ ਚਾਹੀਦਾ ਆ ਤੇ ਕੀ ਨਹੀਂ ਜੇ ਚਾਹੀਦਾ ਜਿਵੇਂ ਅੱਜ ਪ੍ਰਸੰਗ ਦੇ ਵਿੱਚ ਉਦਾਹਰਨਾਂ ਵੀ ਦਿੱਤੀਆਂ ਨੇ ਕਿ ਭਾਈ ਜਿਵੇਂ ਛੋਟਾ ਜਿਹਾ ਬਾਲਕ ਅੱਗ ਨੂੰ ਫੜਨਾ ਚਾਹੁੰਦਾ ਆ ਪਰ ਉਸਦੇ ਮਾਤਾ ਪਿਤਾ ਨੂੰ ਪਤਾ ਇਹ ਜੋ ਅੱਗ ਹੈ ਉਸ ਲਈ ਨੁਕਸਾਨਦਾਇਕ ਹੈ ਪਰ ਉਹ ਬੱਚੇ ਨੂੰ ਨਹੀਂ ਜੇ ਪਤਾ ਸਾਧ ਸੰਗਤ ਜੀ ਰੋਂਦਾ ਹੈ ਕੁਰਲਾਉਂਦਾ ਮੈਨੂੰ ਅੱਗ ਨਹੀਂ ਜੇ ਫੜਨ ਦਿੰਦੇ ਕੋਲੇ ਜੋ ਅੱਗ ਦੇ ਨੇ ਉਹ ਦੇਖਣ ਉਸ ਨੂੰ ਬੜੇ ਸੋਹਣੇ ਲੱਗਦੇ ਨੇ ਐਸੇ ਪ੍ਰਕਾਰ ਸਾਧ ਸੰਗਤ ਜੀ ਜਿੰਨੀ ਕੀ ਸਾਡੀ ਝੋਲੀ ਹੈ ਜਿੰਨੀ ਕੀ ਸਾਡੀ ਸ਼ਰਧਾ ਹੈ ਕਰਮ ਨੇ ਸਤਿਗੁਰੂ ਦਾਸ ਮਹਾਰਾਜ ਜੀ ਉਹ ਪਰਮ ਪਿਤਾ ਪਰਮਾਤਮਾ ਸਾਨੂੰ ਨਿਵਾਜ ਰਹੇ ਨੇ ਅਸੀਂ ਆਪਣੇ ਕਰਮਾਂ ਨੂੰ ਸੁਧਾਰੀਏ ਤੇ ਸਾਧ ਸੰਗਤ ਜੀ ਹਮੇਸ਼ਾ ਇਹ ਅਰਦਾਸ ਬੇਨਤੀ ਕਰੀਏ ਪਿਛਲੇ ਗੁਨਾ ਬਖਸ਼ਾਏ ਜੀਓ ਅਬ ਤੂੰ ਮਾਰਗ ਪਾਏ ਹਰ ਕੀ ਚਰਣੀ ਲਾਗ ਰਹਿ ਵਿੱਚੋਂ ਆਪ ਗਵਾਏ ਮੇਰੇ ਮਨ ਨੂੰ ਗੁਰਮੁਖ ਨਾਮ ਹਰ ਤਿਆਏ ਕਿ ਆਓ ਸਾਧ ਸੰਗਤ ਜੀ ਅਸੀਂ ਪਰਮ ਪਿਤਾ ਪ੍ਰਮਾਤਮਾ ਨੂੰ ਇਹੀ ਬੇਨਤੀ ਕਰਨੀ ਹੈ ਕਿ ਜੋ ਅਸੀਂ ਪਿਛਲੇ ਗੁਨਾ ਕਰਤੇ ਨੇ ਜਾਣੇ ਅਣਜਾਣੇ ਦੇ ਵਿੱਚ ਜੇ ਸਾਡੇ ਤੋਂ ਕੋਈ ਬੁਰਾ ਕਰਮ ਹੋਇਆ ਆ ਅਸੀਂ ਪਰਮ ਪਿਤਾ ਪਰਮਾਤਮਾ ਦਾ ਉਸ ਦੀ ਸ਼ਮਾ ਮੰਗੀਏ ਤੇ ਸਾత్సੰਗ ਜੀ ਹੱਥਾਂ ਨਾਲ ਕਿਰਤ ਕਮਾਈਆਂ ਕਰਦੇ ਜੀਵਾਂ ਨਾਲ ਪਰਮਾਤਮਾ ਦਾ ਸਿਮਰਨ ਕਰੀ ਆਪਣੇ ਜ਼ਿੰਮੇਵਾਰੀਆਂ ਨਿਭਾਈਏ ਇਹੀ ਸਤਿਗੁਰਾਂ ਨੇ ਸਮਝਾਇਆ ਆ ਤੇ ਬੜਾ ਹੀ ਸਿੱਧਾ ਸਾਦਾ ਰਸਤਾ ਸਾత్సੰਗ ਜੀ ਸਤਿਗੁਰ ਜੀ ਸਾਨੂੰ ਸਮਝਾਉਂਦੇ ਨੇ ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ ਤੈਨਰ ਦੋਜਕ ਜਾਏਗੇ ਸਤਿਪਾਖਰ ਅਰਵਦਾਸ ਕਿ ਭਾਈ ਆਪਣੇ ਅੰਦਰ ਬੈਠੇ ਪਰਮਾਤਮਾ ਨੂੰ ਅਸੀਂ ਛੱਡਣਾ ਨਹੀਂ ਹੈ ਉਸ ਨੂੰ ਛੱਡ ਕੇ ਅਸੀਂ ਕਿਸੇ ਹੋਰ ਦਰ ਤੇ ਨਹੀਂ ਜੇ ਜਾਣਾ ਅੱਗੇ ਸਤਿਗੁਰੂ ਜੀ ਸਮਝਾਉਂਦੇ ਨੇ ਜੀਬਾ ਸੋ ਓੰਕਾਰ ਜਪ ਹੱਥਾਂ ਸੋ ਕਰਕਾਰ ਰਾਮ ਮਿਲੇ ਘਰ ਆਏ ਕਰ ਕੈ ਰਵਦਾਸ ਵਿਚਾਰ ਸਾਧ ਸੰਗਤ ਜੀ ਬਸ ਐਨਾ ਹੀ ਕੰਮ ਕਰਨਾ ਆ ਹੱਥਾਂ ਨਾਲ ਕਿਰਤ ਕਮਾਈਆਂ ਕਰਦੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਪਰਿਵਾਰ ਦੇ ਪ੍ਰਤੀ ਸਮਾਜ ਦੇ ਪ੍ਰਤੀ ਤੇ ਜੀਬਾ ਨਾਲ ਸਵਾਸ ਸਵਾਸ ਉਸ ਪਰਮ ਪਿਤਾ ਪਰਮਾਤਮਾ ਦਾ ਸਿਮਰਨ ਕਰਨਾ ਆ ਤੇ ਸਾਧ ਸੰਗਤ ਜੀ ਸਤਿਗੁਰੂ ਜੀ ਫਰਮਾਉਂਦੇ ਭਾਈ ਜੋ ਇਨਸਾਨ ਹੱਥਾਂ ਨਾਲ ਕਿਰਤ ਕਰਦਾ ਜੀਬਾ ਨਾਲ ਪਰਮਾਤਮਾ ਦਾ ਸਿਮਰਨ ਕਰਦਾ ਆ ਉਹ ਸਾਰੀ ਦੁਨੀਆ ਦਾ ਮਾਲਕ ਹੈ ਉਸ ਨੂੰ ਆਪਣੇ ਅੰਦਰੋਂ ਹੀ ਪ੍ਰਾਪਤ ਹੋ ਜਾਂਦਾ ਹੈ ਤੇ ਸਾਧ ਸੰਗਤ ਜੀ ਜੋ ਵਿਹਮਾ ਪਰਮਾ ਡੰਬਰਾਂ ਪਖੰਡਾਂ ਦੇ ਵਿੱਚ ਤੁਰੇ ਫਿਰਦੇ ਨੇ ਤੇ ਭਾਈ ਉਹਨਾਂ ਨੂੰ ਵੀ ਬੇਨਤੀ ਕਿ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਇਕੱਲਾ ਗੁਰੂ ਕੈਨ ਨਾਲ ਗੱਲ ਨਹੀਂ ਜੇ ਬੰਦੇ ਅਸੀਂ ਸਤਗੁਰੂ ਅਰਵਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਨੂੰ ਪੜੀਏ ਵੜ ਕੇ ਉਸ ਦੇ ਅਰਥਾਂ ਨੂੰ ਸਮਝੀਏ ਤੇ ਸਾਧ ਸੰਗਤ ਜੀ ਜੋ ਅਰਥ ਸਾਨੂੰ ਦੱਸਦੇ ਨੇ ਗੁਰਬਾਣੀ ਦੱਸਦੀ ਹੈ ਉਸ ਦੇ ਅਨਸਾਰ ਆਪਣੀ ਜੀਵਨ ਨੂੰ ਢਾਲੀਏ ਤਾਂ ਜੋ ਸਾਡਾ ਜੋ ਜੀਵਨ ਉਹ ਸਫਲ ਹੋ ਸਕੇ ਸੋ ਅੱਜ ਦੀਆਂ ਕਬੀਰਾਂ ਕ ਬੇਨਤੀਆਂ ਪ੍ਰਵਾਨ ਕਰਨਾ ਹੋਈਆਂ ਪੁੱਲਾਂ ਚੁੱਕਾਂ ਦੀਆਂ ਸ਼ਮਾਂ ਜੋ ਤੇਰੀ ਸ਼ਰਣਾਗਤਾ ਤਿਨ ਨਾਹੀ ਪਾਰ ਓਚ ਨੀਚ ਤੁਮ ਤੇ ਤਰੇ ਆਲਜ ਸੰਸਾਰ ਸ਼ਲੋਕ ਰਸੋ ਹੀਰਾ ਛਾੜ ਕੇ ਕਰਹਿ ਆਨ ਕੀਆ ਸ ਤੈਨਰ ਦੋਜਕ ਜਾਹੀਗੇ ਸਤਿ પાਖੈ ਰਵਿਦਾਸ ਤੈਨਰ ਦੋਜਕ ਜਾਹੀਗੇ ਸਤਿ પાਖੈ ਰਵਿਦਾਸ ਜਪੋ ਜੀ ਸਤਨਾਮ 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 ਸੋਹੰ ਸਤਨਾਮ ਜੋ ਬੋਲੇ ਸੋ ਨਿਰਭੈ ਜਗਤ ਗੁਰੂ ਸਤਗੁਰੂ ਅਰਵਦਾਸ ਮਹਾਰਾਜ ਕੀ ਜੈ ਜੈ ਗੁਰਦੇਵ ਧਨ ਗੁਰਦੇਵ ਸਤਨਾਮ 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 ਸੋਹੰ ਸਤਨਾਮ ਆਸ ਮਹਾਰਾਜ ਜੀ ਦੀ ਗੁਰੂ ਰੂਪਿਆਰੀ ਸਾਧ ਸੰਗਤ ਜੀ ਜੈ ਗੁਰਦੇਵ ਧਨ ਗੁਰਦੇਵ ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ